ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਹਮਲਾ ਕਰਨ ਵਾਲਾ ਨਰਾਇਣ ਸਿੰਘ ਚੌੜਾ ਬੀਤੇ ਦਿਨ ਜੇਲ੍ਹ 'ਚੋਂ ਬਾਹਰ ਆ ਗਿਆ। ਦੱਸਦੇ ਕਿ ਅਦਾਲਤ ਨੇ ਉਸ ਨੂੰ ਜ਼ਮਾਨਤ ਦੇ ਦਿੱਤੀ ਹੈ ਤੇ ਬੀਤੇ ਦਿਨ ਰੋਪੜ ਜੇਲ੍ਹ 'ਚੋਂ ਉਸ ਨੂੰ ਬਾਹਰ ਲਿਆਂਦਾ ਗਿਆ। ਜਦੋਂ ਬਾਹਰ ਆਇਆ ਤੇ ਉਸ ਦਾ ਪਰਿਵਾਰ ਦੇ ਵੱਲੋਂ ਤੇ ਹੋਰ ਸਿੱਖ ਜਥੇਬੰਦੀਆਂ ਦੇ ਵੱਲੋਂ ਜੋ ਉਸ ਦਾ ਸਮਰਥਨ ਕਰਦੇ ਨੇ, ਉਹਨਾਂ ਦੇ ਵੱਲੋਂ ਨਰਾਇਣ ਸਿੰਘ ਚੌੜਾ ਦਾ ਸਵਾਗਤ ਕੀਤਾ ਗਿਆ। ਇਸ ਦੌਰਾਨ ਜਦੋਂ ਨਰਾਇਣ ਸਿੰਘ ਚੌੜਾ ਨੂੰ ਸੁਖਬੀਰ ਸਿੰਘ ਬਾਦਲ ਬਾਰੇ ਸਵਾਲ ਪੁੱਛਿਆ ਗਿਆ ਕਿ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਤੇ ਹਮਲਾ ਕਿਉਂ ਕੀਤਾ, ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਉਹਨਾਂ ਨੂੰ ਸਜ਼ਾ ਸੁਣਾ ਦਿੱਤੀ ਗਈ ਸੀ ਤੇ ਉਹ ਆਪਣੀ ਸਜ਼ਾ ਨਿਭਾ ਰਹੇ ਸਨ, ਫਿਰ ਵੀ ਉਸ ਦੇ ਵੱਲੋਂ ਕਿਉਂ ਗੋਲੀ ਚਲਾਈ ਗਈ? ਨਰਾਇਣ ਸਿੰਘ ਚੌੜਾ ਨੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜੋ ਸਜ਼ਾ ਸੁਣਾਈ ਗਈ ਸੀ ਉਸ ਨੂੰ ਮੰਨਿਆ ਨਹੀਂ ਗਿਆ ਸੀ, ਇਸ ਕਰਕੇ ਉਸਨੇ ਸਾਰਾ ਕੁਝ ਕੀਤਾ ਹੈ। ਹੋਰ ਕੀ ਕੁਝ ਕਿਹਾ ਉਸਨੇ, ਤੁਸੀਂ ਵੀ ਸੁਣੋ।
ਦੇਖੋ ਜੀ, ਪੂਰੇ ਪੰਥ ਨੇ, ਵਕੀਲਾਂ ਨੇ ਪੂਰੀ ਤਨਦੇਹੀ ਦੇ ਨਾਲ
ਕਿੱਧਰ
ਆਪਣੀ ਭੂਮਿਕਾ ਨਿਭਾਈ ਆ ਤੇ ਉਹਨਾਂ ਦੀ ਜੋ ਭੂਮਿਕਾ ਸੀ ਉਹਨੂੰ ਫਲ ਮਿਲਿਆ। ਮੈਂ ਇਹਨੂੰ ਪੰਥ ਦੀ ਜਿੱਤ ਸਮਝਦਾ।
आपको क्या क्या सोच के आपने ये सारा कार्यक्रम जो आपने गोली चलाई थी, क्या मन में था आपके? आप
ਪੰਜਾਬੀ ਚ ਕਰ ਲਓ ਗੱਲ। ਪੰਜਾਬੀ ਚ
ਪੰਜਾਬੀ ਚ, ਹਿੰਦੀ।
ਦੇਖੋ, ਉਹ ਤੇ ਸਭ ਦੇ ਸਾਹਮਣੇ ਆ। ਇਹਦੇ ਉੱਤੇ ਕੋਈ ਟ੍ਰਾਇਲ ਚੱਲ ਰਿਹਾ ਤੇ ਉਹਦੇ ਵਿੱਚ ਜੋ ਫੈਸਲਾ ਹੋਏਗਾ ਹੋਏਗਾ ਦੁਨੀਆ ਦੇ ਸਾਹਮਣੇ।
ਮਨ ਦੇ ਵਿੱਚ ਹੈ ਕੀ ਸੀ ਤੁਹਾਡੇ, ਕੀ ਕੋਈ ਰੋਸਾ ਸੀ, ਕੀ ਸੀ ਮਨ ਦੇ ਵਿੱਚ ਵੀ ਜਿਹੜਾ ਇੰਨਾ ਤੁਸੀਂ ਘਟਨਾਕ੍ਰਮ ਜਿਹੜਾ
2015 ਤੋਂ
ਇੱਕ ਮਿੰਟ, ਤੁਹਾਡੇ ਨਾਲ ਦੁਬਾਰਾ ਕਰਨਾ ਤੇ ਇੱਕ ਮਿੰਟ ਚੌੜਾ ਸਾਹਿਬ ਤੋਂ ਪਹਿਲਾਂ ਕਰ ਲਈਏ।
ਜਿਹੜਾ ਬੰਦਾ ਕੋਰਟ ਦੇ ਵਿੱਚ ਇਕਬਾਲ ਕਰ ਲਏ, ਭਾਈ ਰਾਜੂ ਨੇ ਇਕਬਾਲ ਕੀਤਾ, ਉਹਨੂੰ ਫਾਂਸੀ ਦੀ ਸਜ਼ਾ ਹੋਈ। ਤੇ ਉਹ ਅਕਾਲ ਤਖਤ ਸਾਹਿਬ ਦੇ ਉੱਤੇ ਇਕਬਾਲ ਕੀਤਾ ਵੀ ਆਹ ਵੀ ਕੀਤਾ ਮੈਂ, ਆਹ ਵੀ ਕੀਤਾ, ਆਹ ਵੀ ਕੀਤਾ, ਆਹ ਵੀ ਕੀਤਾ, ਉਹ ਪੰਥ ਦਾ ਦੋਸ਼ ਹੈ।
ਨਹੀਂ, ਪਰ ਅਕਾਲ ਤਖਤ ਸਾਹਿਬ ਦੇ ਉੱਤੇ ਜੇ ਮੰਨੇ ਤਾਂ ਧਾਰਮਿਕ ਸਜ਼ਾ ਜਿਹੜੀ ਉਹ ਲੱਗ ਗਈ ਅਕਾਲ ਤਖਤ ਸਾਹਿਬ ਤੋਂ।
ਖਾਲਸਾ ਅਕਾਲ ਪੁਰਖ ਕੀ ਫੌਜ ਆ ਤੇ ਉਹਨੇ ਗੁਰੂ ਮਹਾਰਾਜ ਦੇ ਉਪਦੇਸ਼ਾਂ ਅਨੁਸਾਰ ਚੱਲੋ ਤੇ ਉਹ ਉਪਦੇਸ਼ ਪੰਥ ਕੀ ਚਾਹੁੰਦਾ ਸੀ, ਸਿੱਖ ਜਗਤ ਕੀ ਚਾਹੁੰਦਾ, ਉਹ ਸਾਰੇ ਸਿੱਖਾਂ ਨੂੰ ਪੁੱਛ ਕੇ ਵੇਖੋ ਕਿ ਉਹ ਇਹਨਾਂ ਬਾਰੇ ਕੀ ਚਾਹੁੰਦਾ।